ਅਕਸਰ ਕਿਹਾ ਜਾਂਦਾ ਹੈ ਨੌਜਵਾਨ ਦੇਸ਼ ਤੇ ਕੌਮ ਦਾ ਸਰਮਾਇਆ ਹੁੰਦੇ ਨੇ, ਪਰੰਤੂ ਜਿਸ ਨੌਜਵਾਨ ਦੇ ਕੋਲ ਵਿੱਦਿਆ ਵੀ ਹੈ ਤੇ ਜਿਸ ਨੌਜਵਾਨ ਦੇ ਕੋਲ ਧਰਮ ਦੀ ਨੌਲੇਜ ਵੀ ਹੈ, ਕੇਵਲ ਉਹੀ ਦੇਸ਼ ਕੌਮ ਦਾ ਸਰਮਾਇਆ ਹੁੰਦੇ ਨੇ, ਜਾਂ ਫਿਰ ਉਹ ਨੌਜਵਾਨ ਜਿਨ੍ਹਾਂ ਦੇ ਕੋਲ ਧਰਮ ਦਾ ਕੋਈ ਸ਼ੁਭ ਗੁਣ ਨਹੀਂ ਪਰੰਤੂ ਉੱਚ ਮਿਆਰੀ ਵਿੱਦਿਆ ਹੈ?
ਉੱਚ ਮਿਆਰੀ ਵਿੱਦਿਆ ਬੱਚੇ ਨੂੰ ਪ੍ਰੋਫੈਸ਼ਨਲ ਲਾਈਫ ਦੇ ਵਿੱਚ ਕਾਮਯਾਬ ਜ਼ਰੂਰ ਬਣਾਉਂਦੀ ਹੈ, ਪਰ ਕੀ ਉਹ ਸਿਵਲਾਈਜ਼ਡ ਸੁਸਾਇਟੀ ਦੇ ਵਿੱਚ ਰਹਿਣ ਲਈ ਕਾਬਿਲ ਹੋ ਜਾਵੇਗਾ ਧਰਮ ਤੋਂ ਬਿਨਾਂ? ਕੀ ਉਹ ਠੱਗੀਆਂ ਠੋਰੀਆਂ ਬੇਈਮਾਨੀਆਂ ਤੋਂ ਬਚ ਜਾਵੇਗਾ? ਪੈਸਾ ਕਮਾਉਣ ਤੋਂ ਬਾਅਦ ਜ਼ਰੂਰੀ ਹੈ ਕਿ ਉਹ ਇੱਕ ਆਰਾਮਦਾਇਕ, ਬਿਨਾਂ ਸਟ੍ਰੈਸ, ਬਿਨਾਂ ਡਿਪਰੈਸ਼ਨ ਤੋਂ ਸੁਸਾਇਟੀ ਦੇ ਵਿੱਚ ਆਪਣੀ ਫੈਮਿਲੀ ਨੂੰ ਅੱਗੇ ਵਧਾ ਸਕੇਗਾ? ਇਹ ਜ਼ਰੂਰੀ ਨਹੀਂ।
ਕੀ ਧਰਮ ਕੇਵਲ ਗੁਰੂ ਘਰਾਂ 'ਚ ਸਿਖਾਇਆ ਜਾਂਦਾ ਹੈ, ਮੰਦਰਾਂ 'ਚ ਸਿਖਾਇਆ ਜਾਂਦਾ ਹੈ? ਕੀ ਧਰਮ ਪਰਿਵਾਰਾਂ ਵਿੱਚ ਨਹੀਂ? ਕੀ ਧਰਮ ਸਮਾਜ ਵਿੱਚ ਨਹੀਂ?
gurdwara ਸਾਹਿਬ ਜਾਣ ਨਾਲ ਬੱਚੇ ਦਾ ਬੈਂਟ ਆਫ ਮਾਈਂਡ ਜ਼ਰੂਰ ਅਧਿਆਤਮਿਕ ਹੋ ਜਾਂਦਾ ਹੈ, ਲੇਕਿਨ ਵਾਹਿਗੁਰੂ ਨਾਮ ਦਾ ਜਾਪ, ਪਾਠ ਸਿਖਾਉਣਾ, ਗੁਰੂ ਦੇ ਉਪਦੇਸ਼ ਬਾਰੇ ਦੱਸਣਾ, ਸਾਖੀਆਂ ਦੱਸਣੀਆਂ, ਇਹ ਫਰਜ਼ ਜਿਹੜਾ ਹੈ ਉਹ ਟੀਚਰਸ ਤੇ ਪੇਰੈਂਟਸ ਦਾ ਹੈ।
ਫੇਰ ਸੋ ਗੁਰੂ ਕੀ ਪਿਆਰੀ ਸਾਧ ਸੰਗਤ, ਜ਼ਰੂਰ ਵੇਖਣਾ ਧਰਮ ਅਤੇ ਵਿੱਦਿਆ ਦਾ ਆਪਸੀ ਸੁਮੇਲ ਕੀ ਹੈ, ਕਿਵੇਂ ਪਰਿਵਾਰਾਂ ਦੇ ਵਿੱਚ ਨੌਜਵਾਨਾਂ ਨੂੰ ਧਰਮ ਨਾਲ ਜੋੜਿਆ ਜਾਵੇ, ਇਸੇ ਤੇ ਆਧਾਰਿਤ ਇਹ ਵਿਸ਼ੇਸ਼ ਮੁਲਾਕਾਤ।